ਬਾਈ ਜੀ, ਜੰਦਲਪੁਰ ਦੇ ਵਿੱਚ ਨਾ ਇੱਕ ਨੌਜਵਾਨ ਨੇ ਪੰਚਾਇਤ ਤੋਂ ਤੰਗ ਆ ਕੇ ਸੁਸਾਈਡ ਕੀਤਾ ਹੈ।
ਜਿਹੜਾ ਸਾਡੇ ਪਿੰਡ ਦਾ ਇੱਕ ਸਾਬਕਾ ਸਰਪੰਚ ਆ ਗੁਰਦੀਪ ਸਿੰਘ, ਉਹਨੇ ਇਸ ਬੰਦੇ ਨੂੰ ਆਪ ਦਵਾਈ ਲਿਆ ਕੇ ਦਿੱਤੀ ਹੈ ਜੀ ਦਵਾਈ ਪੀਣ ਵਾਸਤੇ।
ਜੀ।
ਕੋਈ ਪੰਚਾਇਤ ਦਾ ਉਹ ਹੋਣੀ ਰੌਲਾ ਨਾ, ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਕਰੀ ਆ, ਨਗਰ ਖੜਾ ਹੀ ਸਾਡਾ ਪੂਰਾ।
ਪਤਾ ਨਹੀਂ ਉਹਨੇ ਦਵਾਈ ਪੀਤੀ ਹੈ, ਪਤਾ ਨਹੀਂ ਕਿਸੇ ਨੇ ਪਿਲਾਈ ਹੈ ਜਾਂ ਰੱਬ ਨੂੰ ਪਤਾ ਹੈ।
ਹੂੰ।
ਉਹ ਕਿਸੇ ਨੇ ਨਾ ਦਵਾਈ ਪੀਂਦਾ ਦੇਖਿਆ।
ਕਿੰਨੇ ਮੈਂਬਰ ਨੇ ਜੀ ਪੰਚਾਇਤ ਦੇ?
ਅਸੀਂ ਛੇ ਆ ਜੀ।
ਛੇ ਸੱਤ ਸਰਪੰਚ, ਸੱਤ ਜਣਿਆਂ ਤੋਂ ਪਰਚਾ ਹੋ ਰਿਹਾ ਜੀ ਕਹਿੰਦੇ।
ਪਰ ਉਹੀ ਤਾਂ ਗੱਲ ਹੈ ਜੀ, ਧੱਕਾ ਹੋ ਰਿਹਾ ਨਾ ਸਰੇਆਮ। ਕੋਈ ਕਹਿ ਦੇਵੇ ਇੱਕ ਨੇ ਵੀ ਅਸੀਂ ਉਹਨੂੰ ਕੁੱਟਿਆ ਮਾਰਿਆ ਹੋਵੇ, ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ ਜੀ।
ਹੂੰ।
ਜਿਹੜਾ ਸਾਬਕਾ ਸਰਪੰਚ ਗੁਰਦੀਪ ਹੈ, ਦਵਾਈ ਉਹਨੇ ਦਿੱਤੀ ਹੈ, ਉਹਦੇ ਖਿਲਾਫ ਦਰਖਾਸਤ ਵੀ ਸਾਡੇ ਕੋਲ ਸ- ਗਵਾਹ ਵੀ ਹੈ।
ਅੱਛਾ, ਦਵਾਈ ਉਹਨੇ ਦਿੱਤੀ ਹੈ ਜੀ?
ਦਵਾਈ ਉਹਨੇ ਦਿੱਤੀ ਹੈ ਜੀ ਲਿਆ ਕੇ।
ਅੱਛਾ ਜੀ।
ਅਸੀਂ ਨਾ ਉਹ ਜਗ੍ਹਾ ਨੂੰ ਰਿਪੇਅਰ ਕਰਕੇ ਉਹਦੀ ਛੱਤ ਤੇ ਜੇ ਡਾਟਾ ਪਈਆਂ ਹੋਈਆਂ ਤੇ ਉਹ ਚੋਂਦੀਆਂ ਸੀ। ਪਿੰਡ ਦੇ ਲੋਕਾਂ ਦੀ ਮੰਗ ਵੀ ਸੀ ਵੀ ਜਿਹੜੀ ਪੁਰਾਣੀ ਜਗ੍ਹਾ ਸਫਾਈ ਸੇਵਕ ਉਹਨੂੰ ਦਿੱਤੀ ਜਾਵੇ ਜੀ, ਰਿਪੇਅਰ ਕਰ ਦਿੱਤੀ।
ਹਾਂ, ਉਹ ਰਿਪੇਅਰ ਕਰਕੇ ਉਹਨੂੰ ਦਿੱਤੀ ਜਾਵੇ।
ਅਸੀਂ ਉਹ ਹੁਣ ਜਗ੍ਹਾ ਬਣਾ ਰਹੇ ਸੀ ਤੇ ਜਿਹੜਾ ਇਹ ਹੈ ਜੀ ਆਪਣਾ ਗੁਰਵਿੰਦਰ, ਜਿਹਨੇ ਦਵਾਈ ਪੀਤੀ ਹੈ ਜੀ, ਉਹ ਕਹਿੰਦਾ ਇੱਥੇ ਤੁਸੀਂ ਜਗ੍ਹਾ ਨਾ ਬਣਾਓ।
ਹੂੰ। ਹੂੰ।
ਉਹਦੀ ਕੋਈ ਉੱਥੇ ਜਗ੍ਹਾ ਨਹੀਂ, ਕੋਈ ਉਹਦਾ ਪਲਾਟ ਨਹੀਂ, ਕੋਈ ਉਹਦਾ ਉਹਦੇ ਨਾਲ ਉਹਦੇ ਨਾਲ ਕੋਈ ਉਹਦਾ ਸੰਬੰਧ ਨਹੀਂ ਜਗ੍ਹਾ ਨਾਲ ਜੀ।
ਹੂੰ।
ਇਹ ਜਿਹੜਾ ਗੁਰਵਿੰਦਰ ਸਿੰਘ ਜੀ ਦੀ ਡੈਥ ਹੋਈ ਹੈ ਜੀ, ਇਹ ਉੱਥੇ ਉਹਨਾਂ ਨੂੰ ਜਿਹੜੇ ਲੇਬਰ ਵਾਲੇ ਕੰਮ ਕਰਦੇ ਮਿਸਤਰੀ ਜਾਂ ਲੇਬਰ ਵਾਲੇ, ਉਹਨਾਂ ਧਮਕੀ ਵੀ ਦੇ ਕੇ ਆਇਆ ਵੀ ਮੈਂ ਦਵਾਈ ਪੀ ਰਿਹਾ, ਵੀ ਤੁਸੀਂ ਇੱਥੋਂ ਭੱਜ ਜਾਓ।
ਕੰਮ ਇਹ ਪਾਰਟੀਬਾਜੀ ਧੜੇਬਾਜੀ ਨੂੰ ਹੋ ਰਿਹਾ ਜੀ।
ਹਾਂ ਜੀ ਹਾਂ, ਤੇ ਜਿਹੜੇ ਇੱਕ ਕਿਸਾਨ ਯੂਨੀਅਨ ਵਾਲੇ ਸਾਡੇ, ਉਹ ਵੀ ਠਾਹ ਦੇਣੇ ਜਾ ਕੇ। ਇੱਕ ਭਾਦਸੋਂ ਦਾ ਜੀ ਨਿੰਮਾ ਜੀ, ਉਹ ਦੋ ਹਜ਼ਾਰ ਪਿੱਛੇ ਹਰੇਕ ਨਾਲ ਲੱਗ ਕੇ ਉਰੇ ਸਾਡੇ ਪਿੰਡ ਵੜ ਜਾਂਦਾ ਜੀ।
ਹੂੰ।
ਅਸੀਂ ਤਾਂ ਪ- ਕਿਸਾਨ ਯੂਨੀਅਨ ਨੂੰ ਵੀ ਕਹਿੰਦੇ ਆ ਵੀ ਭਾਈ ਇਹਨਾਂ ਦੇ ਇਹਨਾਂ ਦਾ ਪੜਤਾਲ ਕੀਤੀ ਜਾਵੇ, ਇਹੋ ਜਿਹੇ ਬੰਦਿਆਂ ਦੀ ਤੁਹਾਡੇ ਨਾਮ ਬਦਨਾਮ ਕਰਦੇ ਨੇ।
ਹੂੰ।
ਠੀਕ ਹੈ ਜੀ, ਹਰੇਕ ਕਿਤੇ ਜਾ ਕੇ ਲੈ ਕੇ ਦੋ ਚਾਰ ਹਜ਼ਾਰ ਰੁਪਏ ਜਾ ਕੇ ਧਰਨਾ ਠੋਕ ਦਿੰਦੇ ਨੇ।
ਇਹਦਾ ਹੁਣ ਚੱਲਣਾ ਨਹੀਂ ਇਹਦੀਆਂ ਵੀ ਇਹਨੇ ਨੌ ਪਵਾਵਾਂ ਵੀ ਇਹ ਅੱਗੇ ਮੇਰੇ ਤੇ ਕੋਈ ਪੰਚਾਇਤੀ ਕਾਰਵਾਈ ਨਾ ਕਰਨ, ਮੇਰੇ ਤੋਂ ਹਿਸਾਬ ਕਿਤਾਬ ਨਾ ਲੈਣ।
ਹੂੰ।
ਇਹ ਤਾਂ ਸਾਨੂੰ ਉਹ ਚੀਜ਼ 'ਚ ਫਸਾਉਣਾ ਚਾਹੁੰਦਾ ਜੀ।
ਰਮਨ ਸਾਹਿਬ, ਇੱਕ ਤਾਂ ਜੀ ਮੈਂ ਇਹਦੇ ਤੇ ਆਰਟੀ ਪਾਈ ਤੀ ਜੀ, ਇਹਨੂੰ ਐ ਵੀ ਜਿਹੜੀ ਪੰਚਾਇਤ ਹੈ ਵੀ ਮੇਰੇ ਤੋਂ ਹਿਸਾਬ ਕਿਤਾਬ ਨਾ ਲਵੇ, ਇਹ ਇਹੀ ਕੰਮਾਂ 'ਚ ਉਲਝੇ ਰਹਿਣ।
ਜੀ। ਹੂੰ।
ਦੇਖੋ ਜਿਹੜਾ ਕੱਲ ਧਰਨਾ ਲੱਗਿਆ, ਉਹ ਚ ਪਿੰਡ ਦੇ ਕਿੰਨੇ ਕੁ ਲੋਕ ਸੀ ਜੀ, ਬਾਹਰੇ ਬਾਹਰੋਂ ਬੰਦੇ ਬੁਲਾਏ ਹੋਏ ਸੀ ਇਹਨਾਂ ਦੇ ਜੀ।
ਟਿਵਾਣਾ ਸਾਹਿਬ, ਇੱਕੋ ਕਹਿ ਰਹੇ ਨੇ ਵੀ ਇੱਕ ਪੰਚ ਨੇ ਉਹਨੂੰ ਆ ਕੇ ਛਡਾਇਆ, ਬਚਾਓ ਕਰਿਆ ਜੀ।
ਹੂੰ।
ਉਹ ਪੰਚ ਸਾਹਿਬ ਸਾਡੇ ਨਾਲ ਨੇ ਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੋਇਆ ਇਹਨਾਂ ਦਾ, ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ, ਕੋਈ ਇਹਨਾਂ ਨੇ ਪੁਲਿਸ ਰਿਪੋਰਟ ਨਹੀਂ ਕਰੀ ਕਿਸੇ ਤਰ੍ਹਾਂ ਦੀ।
ਹੂੰ।
ਹੈਨਾ, ਉਹ ਵੀ ਇਹੋ ਜਿਹੇ ਨਹੀਂ ਹੈਗੇ ਜਿਹੜਿਆਂ ਦਾ ਵੀ ਮੁੰਡਾ ਮੁੱਕਿਆ, ਉਹ ਵੀ ਬਹੁਤ ਨਰਮ ਗਰੀਬ ਆਪਦਾ ਕੰਮ ਕਰਕੇ ਖਾਣ ਵਾਲੇ ਨੇ। ਉਹ ਤਾਂ ਫਿਰ ਉਹਨੂੰ ਬੋਤਲ ਦੇ ਲਾਲਚ ਲੋਕਾਂ ਨੇ ਉਹਨੂੰ ਚੱਕ ਦੇ ਕੇ ਉਹ ਕੀਤਾ ਨਾ ਵੀ ਤੈਨੂੰ ਸ਼ਰਾਬ ਦੇਵਾਂਗੇ, ਤੂੰ ਆਹ ਕੰਮ ਕਰ ਲੈ, ਆਹ ਕਰ ਲੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਮੇਨ ਚੌਂਕ ਦੇ ਵਿੱਚ, ਨਾਭਾ ਗੋਬਿੰਦਗੜ੍ਹ ਰੋਡ ਦੇ ਮੇਨ ਚੌਂਕ ਆ ਜਿਹੜਾ ਭਾਦਸੋਂ ਦਾ, ਉਹਦੇ ਵਿੱਚ ਧਰਨਾ ਲੱਗਦਾ ਏ। ਧਰਨੇ ਦਾ ਕਾਰਨ ਆ ਪਿੰਡ ਜਿੰਦਲਪੁਰ ਦਾ ਇੱਕ ਨੌਜਵਾਨ ਤੇਰਾਂ ਤਰੀਕ ਦੇ ਲਗਭਗ ਦੱਸਿਆ ਜਾ ਰਿਹਾ ਕਿ ਦਵਾਈ ਪੀ ਜਾਂਦਾ ਏ। ਦਵਾਈ ਪੀਣ ਤੋਂ ਬਾਅਦ ਉਹਦੀ ਪਰਸੋਂ ਮੌਤ ਹੁੰਦੀ ਆ। ਮੌਤ ਹੋਣ ਤੋਂ ਬਾਅਦ ਪਰਿਵਾਰ ਵੱਲੋਂ ਧਰਨਾ ਲਗਾਇਆ ਜਾਂਦਾ। ਧਰਨਾ ਲਗਾ ਕੇ ਪਿੰਡ ਦੀ ਪੰਚਾਇਤ ਦਾ ਨਾਮ ਲਿੱਤਾ ਜਾ ਰਿਹਾ ਕਿ ਪੰਚਾਇਤ ਨੇ ਧੱਕਾ ਕੀਤਾ, ਉਹਨੂੰ ਡਰਾਇਆ ਧਮਕਾਇਆ, ਇੱਥੋਂ ਤੱਕ ਵੀ ਕਿਹਾ ਗਿਆ ਕਿ ਕੁੱਟਮਾਰ ਕੀਤੀ ਤਾਂ ਉਸਨੇ ਦਵਾਈ ਪੀਤੀ। ਪਰ ਅਸਲ ਕਾਰਨ ਕੀ ਆ, ਉਹ ਤਾਂ ਪੁਲਿਸ ਜਾਂਚ ਕਰ ਰਹੀ ਆ। ਅਸੀਂ ਦੂਜੀ ਧਿਰ ਦਾ, ਪੰਚਾਇਤ ਦਾ ਪੱਖ ਲੈਣ ਪਹੁੰਚੇ ਆ। ਪਿੰਡ ਦੇ ਪਤਵੰਤੇ ਸੱਜਣ ਮੌਜੂਦ ਨੇ, ਸਾਰਾ ਪਿੰਡ ਮੌਜੂਦ ਆ। ਗੱਲ ਕਰਦੇ ਆ ਕੀ ਆ ਸਾਰਾ ਮਸਲਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਬਾਈ ਜੀ ਨੇ, ਹਾਂਜੀ, ਕੀ ਸੀ ਜੀ ਉਹ ਮਸਲਾ ਸਾਰਾ ਜਿਹੜਾ ਚੱਲ ਰਿਹਾ? ਕੱਲ ਧਰਨਾ ਲੱਗਿਆ, ਉਹ ਕਹਿ ਰਹੇ ਨੇ ਕਿ ਸਾਡੇ ਨੌਜਵਾਨ ਮੁੰਡੇ ਨਾਲ ਕੁੱਟਮਾਰ ਕੀਤੀ, ਉਹਨੂੰ ਡਰਾਇਆ ਧਮਕਾਇਆ, ਗਲਤ ਕੀਤਾ ਗਿਆ ਤਾਂ ਉਹਨੇ ਇਹ ਕਦਮ ਚੁੱਕਿਆ।
ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੂੰ
ਇਹ ਜਿਹੜੀ ਜਗ੍ਹਾ ਹੈ ਜੀ, ਪੰਚਾਇਤੀ ਜਗ੍ਹਾ ਹੈ, ਇਹ ਚਾਲੀ ਪੰਜਾਹ ਸਾਲ ਤੋਂ ਪੁਰਾਣੀ ਜਗ੍ਹਾ ਹੈ ਜੀ।
ਹੂੰ ਹੂੰ
ਉਸ ਟਾਈਮ ਦੇ ਮੌ- ਮੌਜੂਦਾ ਪੰਚ ਨੇ ਜਿਹੜੇ, ਉਹ ਸਾਡੇ ਕੋਲ ਬੈਠੇ ਨੇ ਜੀ। ਪਹਿਲਾਂ ਉਹਨਾਂ ਤੋਂ ਪੁੱਛਿਆ ਜਾਵੇ ਵੀ ਉਹ ਪੁਰਾਣੀ ਜਗ੍ਹਾ ਕਿ ਨਵੀਂ ਜਗ੍ਹਾ ਬਣਾ ਰਹੇ ਆ ਜੀ।
ਹੂੰ ਹੂੰ ਜੀ।
ਪਹਿਲਾਂ ਉਹਨਾਂ ਤੋਂ ਇਹ ਜਾਣਕਾਰੀ ਲਈ ਜਾਵੇ ਜੀ।
ਹਾਂਜੀ, ਮੈਂਬਰ ਹੋ ਜੀ ਤੁਸੀਂ?
ਹਾਂਜੀ।
ਕੀ ਨਾਮ ਹੈ ਜੀ?
ਮਲ ਮਲ ਸਿੰਘ।
ਕਿਹੜੇ ਸੰਨ ਚ ਮੈਂਬਰ ਸੀ ਤੁਸੀਂ ਉਸ?
ਸੰਨ ਸੁਣ ਦਾ ਨਹੀਂ ਮੈਨੂੰ ਪਤਾ।
ਅੱਛਾ, ਪਚਾਨਵੇਂ, ਨੱਬੇ ਪਚਾਨਵੇਂ ਦੇ ਗੇੜ ਚ।
ਹਾਂਜੀ।
ਬਾਪੂ ਜੀ, ਕਿੱਦਾਂ ਉਹ ਜਗ੍ਹਾ ਕਿਸ ਤਰ੍ਹਾਂ ਹੈ ਜਿਹਦਾ ਦੱਸਿਆ ਜਾ ਰਿਹਾ ਹੈ ਕਿ ਉਹ ਜਗ੍ਹਾ ਦੇ ਕਾਰਨ ਮੁੰਡਾ ਦਵਾਈ ਖਾ ਗਿਆ?
ਉਹ ਤਾਂ ਜੀ ਸਾਡੀ ਪੰਚਾਇਤ ਨੇ ਬਣਾਈ ਸੀ, ਹੋਰ ਮੈਨੂੰ ਕੋਈ ਪਤਾ ਨਹੀਂ।
ਅੱਛਾ,
ਮਕਾਨ ਬਣਾਇਆ ਸੀ ਉਹ।
ਅੱਛਾ, ਜਮਾਦਾਰ ਵਾਸਤੇ।
ਹਾਂ ਹਾਂ।
ਠੀਕ ਆ, ਪਚਾਨਵੇਂ ਦੇ ਵਿੱਚ ਉਦੋਂ ਤਾਂ ਨਹੀਂ ਕੋਈ ਰੌਲਾ ਗੋਲਾ ਉਹਦਾ?
ਚਾਲੀ ਸਾਲ ਦਾ ਰੌਲਾ ਕਿਹੜਾ ਸੀ ਉੱਥੇ?
ਹੂੰ
ਜਦ ਬਰਨਾਲੀ ਦੀ ਸਰਕਾਰ ਬਣੀ ਆਪਣੇ ਪਚਾਸੀ ਚ ਬਣਿਆ ਸੀ ਉਹ, ਜਦ ਸਾਡੀ ਪੰਚਾਇਤ ਸੀ।
ਹੂੰ ਜੀ।
ਹਾਂ।
ਸੋ ਇਹ ਸਾਬਕਾ ਮੈਂਬਰ ਨੇ, ਨੱਬੇ ਪਚਾਨਵੇਂ ਦੇ ਦਹਾਕੇ 'ਚ ਇਹ ਮੈਂਬਰ ਸੀਗੇ, ਕਹਿੰਦੇ ਅਸੀਂ ਬਣਾਇਆ ਸੀ। ਸੋ ਉਹ ਕਹਿੰਦੇ ਜੀ ਬਣਾਇਆ ਸੀ ਉਦੋਂ ਕੋਈ ਰੌਲਾ ਨਹੀਂ ਸੀ। ਤੁਸੀਂ ਦੱਸੋ ਹੁਣ ਕੀ ਹੋਇਆ ਉੱਥੇ?
ਟਿਵਾਣਾ ਸਾਹਿਬ, ਰੌਲਾ ਤਾਂ ਹੁਣ ਵੀ ਕੁਛ ਨਹੀਂ ਜੀ।
ਹੂੰ
ਅਸੀਂ ਨਾ ਉਹ ਜਗ੍ਹਾ ਨੂੰ ਰਿਪੇਅਰ ਕਰਕੇ ਉਹਦੀ ਛੱਤ ਤੇ ਡਾਟਾ ਪਈਆਂ ਹੋਈਆਂ ਤੇ ਉਹ ਚੋਂਦੀਆਂ ਸੀ ਜੀ।
ਠੀਕ ਹੈ ਜੀ।
ਪਿਛਲੀ ਪੰਚਾਇਤ 'ਚ ਕੋਈ ਜਮਾਦਾਰ ਨਹੀਂ ਸੀ ਪਿੰਡ 'ਚ ਜੀ।
ਹੂੰ
ਪਿੰਡ ਦੇ ਲੋਕਾਂ ਨੂੰ ਸਫਾਈ ਸੇਵਕ ਦੀ ਲੋੜ ਸੀ, ਅਸੀਂ ਸ- ਸਫਾਈ ਸੇਵਕ ਲੈ ਆਏ ਜੀ। ਉਹ ਹੁਣ ਧਰਮਸ਼ਾਲਾ 'ਚ ਬੈਠਾ ਸੀ ਇਸ ਟਾਈਮ ਜੀ।
ਅੱਛਾ ਜੀ।
ਉੱਥੇ ਲੋਕਾਂ ਦੇ ਕੰਮ ਜਿਵੇਂ ਕੋਈ ਵਿਆਹ ਫੰਕਸ਼ਨ ਲਾ ਲਓ, ਕੋਈ ਪਾਠ ਲਾ ਲਓ ਜਾਂ ਕੋਈ ਇੱਦਾਂ ਦੇ ਕੋਈ ਕੰਮ ਹੁੰਦੇ ਰਹਿੰਦੇ ਨੇ, ਉਹਦੇ ਕਰਕੇ ਅਸੀਂ ਸੋਚਿਆ ਵੀ ਪਿੰਡ ਦੇ ਲੋਕਾਂ ਦੀ ਮੰਗ ਵੀ ਸੀ ਵੀ ਜਿਹੜੀ ਪੁਰਾਣੀ ਜਗ੍ਹਾ ਸਫਾਈ ਸੇਵਕ ਦੀ ਉਹਨੂੰ ਦਿੱਤੀ ਜਾਵੇ ਜੀ, ਰਿਪੇਅਰ ਕਰ ਦਿੱਤੀ।
ਹਾਂ, ਉਹ ਰਿਪੇਅਰ ਕਰਕੇ ਉਹਨੂੰ ਦਿੱਤੀ ਜਾਵੇ।
ਅਸੀਂ ਉਹ ਹੁਣ ਜਗ੍ਹਾ ਬਣਾ ਰਹੇ ਸੀ, ਕੋਈ ਉਹਦੀ ਨਵੇਂ ਸਿਰੇ ਤੇ ਨਿਊਆਂ ਭਰੀਆਂ ਨਹੀਂ ਹੈਗੀਆਂ, ਉਵੇਂ ਹੀ ਉਹਨੂੰ ਮਤਲਬ ਰਿਪੇਅਰ ਕਰਕੇ ਬਣਾ ਰਹੇ ਹਾਂ।
ਹੂੰ ਹੂੰ ਹੂੰ
ਤੇ ਜਿਹੜਾ ਇਹ ਹੈ ਜੀ ਆਪਣਾ ਗੁਰਵਿੰਦਰ, ਜਿਹਨੇ ਦਵਾਈ ਪੀਤੀ ਹੈ ਜੀ, ਉਹ ਕਹਿੰਦਾ ਤੁਸੀਂ ਜਗ੍ਹਾ ਨਾ ਬਣਾਓ।
ਹੂੰ ਅੱਛਾ,
ਠੀਕ ਹੈ ਵੀ ਇਹਨੂੰ ਜਗ੍ਹਾ ਨੂੰ ਵੀ ਛੱਡ ਦਿਓ।
ਹੂੰ
ਉਹਦੀ ਕੋਈ ਉੱਥੇ ਜਗ੍ਹਾ ਨਹੀਂ, ਕੋਈ ਉਹਦਾ ਪਲਾਟ ਨਹੀਂ, ਕੋਈ ਉਹਦਾ ਉਹਦੇ ਨਾਲ ਉਹਦੇ ਨਾਲ ਕੋਈ ਉਹਦਾ ਸੰਬੰਧ ਨਹੀਂ ਜਗ੍ਹਾ ਨਾਲ ਜੀ।
ਹੂੰ ਹੂੰ
ਠੀਕ ਹੈ ਜੀ। ਤੇ ਜਿਹੜਾ ਸਾਡੇ ਪਿੰਡ ਦਾ ਇੱਕ ਸਾਬਕਾ ਸਰਪੰਚ ਆ ਗੁਰਦੀਪ ਸਿੰਘ, ਉਹ ਭੋਲੇ ਭਾਲੇ ਲੋਕਾਂ ਨੂੰ ਇਦਾਂ ਹੀ ਪਿੱਛੇ ਲਾ ਕੇ ਉਹ ਪੁੱਠੇ ਸਿੱਧੇ ਕੰਮ ਕਰਦਾ ਰਹਿੰਦਾ, ਉਹਦਾ ਕੰਮ ਹੀ ਇਹੀ ਹੈ ਜੀ।
ਹੂੰ ਹੂੰ।
ਉਹਨੇ ਇਸ ਬੰਦੇ ਨੂੰ ਆਪ ਦਵਾਈ ਲਿਆ ਕੇ ਦਿੱਤੀ ਹੈ ਜੀ ਦਵਾਈ ਪੀਣ ਵਾਸਤੇ।
ਜੀ।
ਇਹਦੇ ਦਰਖਾਸਤ ਵੀ ਹੈ ਜੀ। ਪੰਚਾਇਤ ਨਾਲ ਇਹਦਾ ਕੋਈ ਲਾਗਾ ਦੇਗਾ ਨਹੀਂ, ਕੋਈ ਇਹਦਾ ਕੋਈ ਸੰਬੰਧ ਨਹੀਂ ਜੀ।
ਹੂੰ।
ਅਸੀਂ ਤਾਂ ਇੱਕ ਸਫਾਈ ਸੇਵਕ ਦੀ ਜਗ੍ਹਾ ਬਣਾ ਰਹੇ ਹਾਂ, ਹੋਰ ਵਿੱਚ ਕੋਈ ਮੈਟਰ ਨਹੀਂ। ਇਹਨੂੰ ਜਾਤ ਪਾਤ ਨਾਲ ਨਾ ਜੋੜਿਆ ਜਾਵੇ ਜੀ।
ਹੂੰ।
ਠੀਕ ਹੈ ਜੀ। ਅਸੀਂ ਕਹਿੰਦੇ ਵੀ ਸਫਾਈ ਸੇਵਕ ਸਾਡੇ ਪਿੰਡ ਨੂੰ ਲੋੜ ਹੈ, ਅਸੀਂ ਉਹਨੂੰ ਜਗ੍ਹਾ ਉਹ ਬਣਾ ਕੇ ਦੇ ਰਹੇ। ਤੁਸੀਂ ਦੇਖ ਕੇ ਵੀ ਆਏ ਹੋ, ਕਵਰ ਵੀ ਕੀਤਾ ਉਹਨੂੰ, ਹੋਰ ਕੋਈ ਰੌਲਾ ਨਹੀਂ ਹੈਗਾ ਜੀ।
ਜੀ। ਜਦੋਂ ਉੱਥੇ ਦਵਾਈ ਪੀਤੀ ਆ, ਉੱਥੇ ਕੋਈ ਪੰਚਾਇਤ ਦਾ ਮੈਂਬਰ, ਕੋਈ ਸਰਪੰਚ, ਕੋਈ ਮੌਜੂਦ ਸੀ ਉੱਥੇ?
ਨਹੀਂ ਜੀ, ਨਹੀਂ, ਉੱਥੇ ਕੋਈ ਮੌਜੂਦ ਨਹੀਂ ਸੀ।
ਹਾਂ। ਅੱਛਾ।
ਇਹ ਜਿਹੜਾ ਗੁਰਵਿੰਦਰ ਸਿੰਘ ਜੀ ਦੀ ਡੈਥ ਹੋਈ ਹੈ ਜੀ, ਇਹ ਉੱਥੇ ਉਹਨਾਂ ਨੂੰ ਜਿਹੜੇ ਲੇਬਰ ਵਾਲੇ ਕੰਮ ਕਰਦੇ, ਮਿਸਤਰੀ ਜਾਂ ਲੇਬਰ ਵਾਲੇ, ਉਹਨਾਂ ਧਮਕੀ ਵੀ ਦੇ ਕੇ ਆਇਆ ਵੀ ਮੈਂ ਦਵਾਈ ਪੀ ਰਿਹਾ, ਵੀ ਤੁਸੀਂ ਇੱਥੋਂ ਭੱਜ ਜਾਓ।
ਹਾਂ।
ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਇੰਨੇ ਨੂੰ ਇਹਨੇ ਦਵਾਈ ਪੀ ਲਈ ਜੀ। ਪਤਾ ਨਹੀਂ ਨਹੀਂ ਪੀਤੀ, ਉਹ ਕਿਵੇਂ ਕਰਿਆ ਉਹਨੂੰ ਪਤਾ ਜੀ।
ਅੱਛਾ। ਹੂੰ ਹੂੰ।
ਨਹੀਂ, ਸਾਡੇ ਨਾਲ ਕੋਈ ਉਹ ਨਹੀਂ ਹੋਇਆ ਜੀ, ਨਹੀਂ ਰੌਲਾ ਨਹੀਂ ਪਿਆ, ਨਾ ਕੋਈ ਝਗੜਾ ਹੋਇਆ ਜੀ।
ਹੂੰ। ਪਰ ਉੱਥੇ ਉਹਦਾ ਹੂੰ ਪਰ ਉੱਥੇ ਹੁਣ ਸਾਨੂੰ ਉਹਨਾਂ ਦੇ ਬਜ਼ੁਰਗ ਮਿਲੇ ਨੇ ਗੁਰਵਿੰਦਰ ਦੇ, ਉਹ ਕਹਿੰਦੇ ਸਰਪੰਚ ਦਾ ਬੇਟਾ ਸੀ ਉੱਥੇ, ਉਹਨੇ ਕਿਹਾ ਹੈ ਵੀ ਤੇਰਾ ਮੁੰਡਾ ਦਵਾਈ ਪੀ ਰਿਹਾ, ਤੁਹਾਡਾ ਮੁੰਡਾ ਕਿਸੇ ਨੂੰ ਕਿਹਾ ਪਰਿਵਾਰ ਨੂੰ ਬਈ ਅਸੀਂ ਉਹਦੇ ਤੇ ਰਾਵਟ ਦਵਾਂਗੇ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ ਜੀ। ਹੁਣ ਗੱਲਾਂ ਨੇ ਉਹ ਤਾਂ ਜਿੰਨੀਆਂ ਮਰਜ਼ੀ ਬਣਾ ਲੈਣ ਜੀ।
ਹੂੰ।
ਠੀਕ ਹੈ ਜੀ।
ਹੂੰ।
ਪ- ਪਰ ਇਹ ਗੱਲ ਹੈ ਜੀ ਵੀ ਅਸੀਂ ਕੋਈ ਪੰਚਾਇਤ ਦਾ ਉਹ ਨਹੀਂ ਰੌਲਾ ਨਾ ਅਸੀਂ ਉਹਦੇ ਨਾਲ ਕੋਈ ਕੁੱਟਮਾਰ ਕਰੀ ਆ। ਨਗਰ ਖੜਾ ਹੀ ਸਾਡਾ ਪੂਰਾ, ਨਾਲੇ ਨਗਰ ਦੇ ਲੋਕਾਂ ਤੋਂ ਪੁੱਛਿਆ ਜਾਵੇ ਜੇ ਅਸੀਂ ਗਲਤ ਹੈ, ਜਿਹੜੀ ਬਣਦੀ ਕਾਰਵਾਈ ਸਾਡੇ ਤੇ ਕਰ ਦਿੱਤੀ ਜਾਵੇ ਜੀ।
ਹੂੰ। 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 ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗੋ ਇਸ ਮਸਲੇ ਨੂੰ, ਕਿਉਂਕਿ ਗੰਭੀਰ ਮਸਲਾ ਹੈ ਜੀ, ਪਿੰਡ ਦੇ ਹਾਲਾਤ ਖਰਾਬ ਹੋ ਰਹੇ ਨੇ, ਭਾਈਚਾਰਾ ਖਰਾਬ ਹੋ ਰਿਹਾ ਹੈ, ਬਦਨਾਮੀ ਵੀ ਹੋ ਰਹੀ ਹੈ ਜੀ, ਤੀਏ ਦਿਨ ਇਦਾਂ ਦਾ ਮਸਲਾ ਜਿੰਦਲਪੁਰ ਤੋਂ ਉੱਠ ਖੜਦਾ ਜੀ ਕੋਈ ਨਾ ਕੋਈ।
ਟਿਵਾਣਾ ਸਾਹਿਬ ਨੂੰ ਮੇਰੀ ਬੇਨਤੀ ਆ, ਮੈਂ ਸਾਬਕਾ ਸਰਪੰਚ ਆ ਪਿੰਡ ਜਿੰਦਲਪੁਰ ਦਾ।
ਹੂੰ।
ਉਹ ਜਗ੍ਹਾ ਮੈਂ ਜਿੱਦਣ ਦਾ ਸਰਪੰਚੀ ਛੱਡੀ ਹੈ, ਮੈਂ ਕਰੀ ਹੈ, ਉੱਥੇ ਸਾਡੀ ਭੰਗਾ ਭੰਗੀ ਸਾਹਿਬ ਰਹਿੰਦਾ ਤਾਂ ਸਫਾਈ ਦੇ ਪਿੰਡ ਵਾਲਾ ਸਾਰਾ, ਮਤਲਬ ਵੀ ਕੋਈ ਰੌਲਾ ਨਹੀਂ ਸੀ, ਕੋਈ ਗੌਲਾ ਨਹੀਂ ਸੀ।
ਹੂੰ। ਹੂੰ।
ਛੱਤ ਚਲੋ ਕੋਈ ਡਿੱਗ ਗਈ, ਕੋਈ ਚੋਣ ਲੱਗ ਗਈ, ਇਹਨਾਂ ਨੇ ਰਿਪੇਅਰ ਲੱਗੇ ਕਰਨ।
ਹਾਂ। ਹੂੰ।
ਇਹ ਅੱਗੇ ਦਵਾਈ ਦਾ ਮੈਨੂੰ ਨਹੀਂ ਪਤਾ ਵੀ ਪੀਤੀ ਆ ਨਹੀਂ ਪੀਤੀ, ਜਾਣੀ ਉਹ ਪਰਿਵਾਰ ਨੇ ਵੀ ਨਹੀਂ ਕਦੇ ਕਿਹਾ ਵੀ ਦਵਾਈ ਪੰਚਾਇਤ ਨੇ ਪਿਲਾਤੀ।
ਹੂੰ।
ਮੇਰੀ ਬਣਤਾ ਉਹਨਾਂ ਨਾਲ ਕੋਈ ਇਹੀ ਜਿਹੀ ਗੱਲ ਨਹੀਂ, ਆਉਣ ਜਾਣ ਹੈ।
ਹੂੰ।
ਉਹਨਾਂ ਨੇ ਕਦੇ ਨਹੀਂ ਕਿਹਾ ਵੀ ਫਲਾਣੇ ਨੇ ਦਵਾਈ ਪਿਲਾਤੀ। ਦੇਖੋ ਕੁਦਰਤੀ ਗੱਲਾਂ ਨੇ, ਪਤਾ ਨਹੀਂ ਉਹਨੇ ਦਵਾਈ ਪੀਤੀ ਹੈ, ਪਤਾ ਨਹੀਂ ਕਿਸੇ ਨੇ ਪਿਲਾਈ ਹੈ ਜਾਂ ਰੱਬ ਨੂੰ ਪਤਾ ਹੈ।
ਹੂੰ। ਹੂੰ।
ਉਹ ਕਿਸੇ ਨੇ ਨਾ ਦਵਾਈ ਪੀਂਦਾ ਦੇਖਿਆ, ਨਾ ਕਿਸੇ ਨੇ ਇਹ ਦੇਖਿਆ ਵੀ ਇਹ ਦਵਾਈ ਪੀਂਦਾ ਹੈ, ਦਾਰੂ ਪੀਂਦਾ, ਦਾਰੂ ਪੀਂਦਾ ਸੀ ਇਹ ਬੰਦਾ।
ਹੂੰ। ਅੱਛਾ ਜੀ।
ਇਹ ਰੇਹੜੀ ਤੇ ਰਹਿੰਦਾ ਸੀ, ਇਹਦੇ ਲੱਤਾਂ ਮਾਜੂ ਨੇ, ਇਹ ਰੇਹੜੀ ਤੇ ਰਹਿੰਦਾ ਸੀ ਹਰ ਟਾਈਮ ਰੇਹੜੀ ਤੇ, ਬਾਹਰ ਅੰਦਰ ਵੀ ਰੇਹੜੀ ਤੇ ਸਰਕਾਰ ਨੇ ਦਿੱਤੀ ਸੀ।
ਹੂੰ। ਹੂੰ। ਹੂੰ।
ਯਾਨੀ ਇਹ ਆ ਵੀ ਟਿਵਾਣਾ ਸਾਹਿਬ ਮੈਂ ਬੇਨਤੀ ਕਰਦਾ, ਇਹ ਸਿਰਫ ਪਾਰਟੀਬਾਜ਼ੀ ਦੀ ਗੱਲ ਹੈ।
ਹੂੰ।
ਸਾਡੇ ਮੇਰੇ ਨਾਲ ਵੀ ਇਹ ਗੱਲ ਹੋਈ, ਮੈਂ ਪਲਾਟ ਕੱਟੇ ਤੇ ਜਿੱਥੇ ਸਾਰੇ ਮ- ਦੋਏ ਵਿਹੜੇ ਬੈਠੇ ਨੇ, ਉਹ ਮੌਜੂਦਾ ਮੈਂ ਮੌਕੇ ਤੇ ਸਰਪੰਚ ਸੀ, ਮੈਂ ਇਹਨਾਂ ਨੂੰ ਪਲਾਟ ਦਿੱਤੇ, ਪਲਾਟ ਦਿੱਤੇ ਤਾਂ ਕੋਈ ਰੌਲਾ ਨਹੀਂ ਹੋਇਆ ਸਾਡਾ।
ਜੀ।
ਹੁਣ ਤੱਕ ਗੱਲ ਚੱਲਦੀ ਹੈ, ਬੱਸਦੇ ਨੇ, ਰਸਦੇ ਨੇ, ਮੌਜ ਮਾਰਦੇ ਨੇ, ਵਿੱਚ ਰੋ ਕੇ ਵੇਚ ਵੀ ਗਏ, ਵਿੱਚ ਛੱਤ ਵੀ ਲਏ। ਯਾਨੀ ਇਹ ਹੈ ਵੀ ਮੇਰੀ ਤਾਂ ਬੇਨਤੀ ਇਹ ਹੈ, ਇਹ ਸਾਡਾ ਕੰਮ ਇਹ ਲੋਕਾਂ ਦਾ ਇਹੀ ਹੈ ਵੀ ਪਾੜ ਕੇ ਰਾਜ ਕਰੋ, ਅ, ਆਪਾਂ ਮਗਰ ਲਾਓ ਇਹਨਾਂ ਨੂੰ ਕਿ ਜਿਵੇਂ ਮਰਜ਼ੀ ਲਾਓ।
ਹੂੰ।
ਇਹ ਇਹ ਜਿਹੜੇ ਸਾਡੇ ਅਕਾਲੀ ਪਾਰਟੀ ਦੇ ਬੰਦੇ ਨੇ, ਇਹ ਇਹਨਾਂ ਦਾ ਕੰਮ ਇਹੀ ਹੈ ਬਸ ਮੇਰੀ ਤਾਂ ਇਹੀ ਬੇਨਤੀ ਹੈ ਮੈਨੂੰ ਇਹ ਆ ਵੀ ਧਿਆਨ ਨਾਲ ਇਨਸਾਫ ਦਿੱਤਾ ਜਾਵੇ, ਇਹ ਨਾ ਧੱਕਾਬਾਜ਼ੀ ਨਾ ਪੰਚਾਇਤ ਨਾਲ ਹੋਵੇ।
ਜੀ। ਜੀ। ਹੂੰ ਜੀ ਜੀ ਹਾਂਜੀ। ਕੁਛ
ਟਿਵਾਣਾ ਸਾਹਿਬ, ਇਹ ਜੀ ਮਤਾ ਪਾਇਆ ਜੀ ਪੰਚਾਇਤ ਨੇ, ਉਹਦੀ ਕਾਪੀ ਹੈ ਜੀ।
ਅੱਛਾ ਜੀ। ਜੀ, ਤੁਸੀਂ ਪੰਚਾਇਤ ਮੈਂਬਰ ਵੀ ਹੋ?
ਹਾਂਜੀ, ਪੰਚਾਇਤ ਮੈਂਬਰ ਹੈ ਜੀ ਮੈਂ।
ਠੀਕ ਹੈ ਜੀ।
ਠੀਕ ਹੈ ਜੀ, ਆ ਪੰਚਾਇਤ ਖੜੀ ਹੈ ਸਾਡੀ ਸਾਰੀ, ਉਹ ਸਰਪੰਚ ਸਾਹਿਬ ਖੜੇ ਨੇ।
ਕਿੰਨੇ ਮੈਂਬਰ ਨੇ ਜੀ ਪੰਚਾਇਤ ਦੇ?
ਅਸੀਂ ਛੇ ਆ ਜੀ।
ਛੇ, ਸੱਤ ਸਰਪੰਚ, ਸੱਤ ਜਣਿਆਂ ਤੋਂ ਪਰਚਾ ਹੋ ਰਿਹਾ ਜੀ ਕਹਿੰਦੇ।
ਪਰ ਉਹੀ ਤਾਂ ਗੱਲ ਹੈ ਜੀ, ਧੱਕਾ ਹੋ ਰਿਹਾ ਨਾ ਸਰੇਆਮ ਜੀ।
ਹੂੰ ਸੱਤ ਜਣਿਆਂ ਦੇ ਨਾਮ ਲਿਖਾਏ ਨੇ ਉਹਨਾਂ ਨੇ।
ਪਹਿਲਾਂ ਵੀ ਜਿਹੜਾ ਮੈਂ ਤੁਹਾਨੂੰ ਦੱਸਦਾ ਜੀ ਟਿਵਾਣਾ ਸਾਹਿਬ, ਜਿਹੜਾ ਵੀ ਸਾਡੇ ਪਹਿਲਾਂ ਵੀ ਪਰਚਾ ਹੋਇਆ ਸੀ ਪੰਚਾਇਤ ਤੇ, ਉਹ ਸਾਡਾ ਵੀ ਕੋਈ- ਉਦੋਂ ਵੀ ਸਾਡਾ ਕੋਈ ਦੋਸ਼ ਨਹੀਂ ਸੀ।
ਹੂੰ
ਉਹ ਵੀ ਜਦੀ ਪੰਚਾਇਤੀ ਜ਼ਮੀਨ ਤੇ ਅਸੀਂ ਉਹ ਛਡਵਾ ਰਹੇ ਸੀ। ਜਦੋਂ ਸਰਕਾਰ ਕਹਿੰਦੀ ਆ ਵੀ ਪੰਚਾਇਤੀ ਜ਼ਮੀਨਾਂ ਛਡਾਓ, ਅਸੀਂ ਤਾਂ ਜੀ ਦੇਖੋ ਸਾਨੂੰ ਲੋਕਾਂ ਨੇ ਚੁਣਿਆ ਪੰਚਾਇਤ ਨੂੰ, ਕਾਹਦੇ ਵਾਸਤੇ ਸ- ਚੁਣਿਆ?
ਹੂੰ ਹੂੰ
ਲੋਕਾਂ ਦੇ ਕੰਮ ਕਰਨ ਵਾਸਤੇ ਚੁਣਿਆ। ਜੇ ਹੁਣ ਅਸੀਂ ਕੰਮ ਕਰਦੇ ਆ, ਫਿਰ ਇਹ ਚ ਡਿੱਕਾ ਬਣਦੇ ਨੇ ਇਦਾਂ ਦੇ ਲੋਕ।
ਹੂੰ
ਠੀਕ ਹੈ ਜੀ। ਅਸੀਂ ਤਾਂ ਇਹ ਕਹਿਣਾ ਵੀ ਇਹਦੇ ਜਿਹੜਾ ਗੁਰਦੀਪ ਸਿੰਘ ਸਰਪੰਚ ਆ ਸਾਬਕਾ, ਇਹਦੇ ਤੇ ਨੱਥ ਪਾਈ ਜਾਵੇ। ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਇਹਦੇ ਤੇ ਕਾਰਵਾਈ ਕਰੀ ਜਾਵੇ, ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ।
ਹੂੰ
ਠੀਕ ਹੈ ਜੀ। ਆਉਣ ਵਾਲੇ ਸਮੇਂ ਵਿੱਚ ਕੋਈ ਵੱਡੀ ਘਟਨਾ ਵੀ ਹੋ ਸਕਦੀ ਹੈ ਜੀ।
ਜੀ।
ਫਿਰ ਤਾਂ ਸਾਡਾ ਤਾਂ ਇਹੀ ਕਹਿਣਾ ਜੀ ਵੀ ਸਾਡੇ ਨਾਲ ਧੱਕਾ ਨਾ ਹੋਵੇ ਪੰਚਾਇਤ ਨਾਲ। ਸਾਡਾ ਨਗਰ ਖੜਾ ਜੀ, ਨਗਰ ਜੇ ਸਾਡੇ ਅਸੀਂ ਦੋਸ਼ੀ ਆ, ਅਸੀਂ ਅੱਜ ਵੀ ਕਹਿੰਦੇ ਆ ਗੱਲ, ਤਾਂ ਸਾਡੇ ਤੇ ਬਣਦੀ ਕਾਰਵਾਈ ਜਿਹੜੀ ਬਣਦੀ ਉਹ ਕਰ ਦਿੱਤੀ ਜਾਵੇ।
ਹੂੰ ਜੀ।
ਠੀਕ ਹੈ ਜੀ। ਪਰ ਧੱਕਾ ਨਾ ਹੋਵੇ। ਇਹ ਪਹਿਲਾਂ ਵੀ ਧਰਨਾ ਲਾਇਆ ਸੀ ਇਹਨਾਂ ਨੇ, ਉਦੋਂ ਵੀ ਸਾਡੇ ਤੇ ਪਰਚਾ ਐਵੇਂ। ਹੁਣ ਇਹ ਦੇਖੋ ਜੀ, ਧਰਨਿਆਂ ਵਾਲੇ ਪਰਚੇ ਹੋਣ ਲੱਗ ਗਏ, ਫਿਰ ਤਾਂ ਕੋਈ ਇਨਸਾਫ ਨਹੀਂ ਜੀ।
ਹੂੰ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਉਹਨਾਂ ਤੋਂ ਮੰਗਿਆ ਜਾ ਰਿਹਾ ਕਿ ਕੋਈ ਸਬੂਤ ਦੇ ਦਿਓ, ਦਵਾਈ ਉਹਨਾਂ ਨੇ ਲੜਾਈ ਝਗੜੇ ਦਾ ਕੁਝ ਵੀ ਦੇ ਦਿਓ ਸਬੂਤ, ਉਹ ਜਾਂਚ ਤੇ ਖੜੀ ਆ ਗੱਲ।
ਅਸੀਂ ਪ੍ਰਸ਼ਾਸਨ ਐਦਾਂ ਦਾ ਕੋਈ ਹੈ ਉਹ ਨਹੀਂ ਮਸਲਾ, ਨਾ ਅਸੀਂ ਕੋਈ ਲੜਾਈ ਝਗੜਾ। ਜੇ ਕੋਈ ਨਗਰ ਦਾ ਪਤਾ ਹੁੰਦਾ ਨਾ ਕਮ ਸੇ ਕਮ, ਦੇਖੋ ਜੀ ਆਹ ਖੜਾ ਹੈ, ਕੋਈ ਕਹਿ ਦੇਵੇ ਇੱਕ ਨੇ ਵੀ ਅਸੀਂ ਉਹਨੂੰ ਕੁੱਟਿਆ ਮਾਰਿਆ ਹੋਵੇ, ਐਦਾਂ ਦੀ ਕੋਈ ਗੱਲ ਹੀ ਨਹੀਂ ਹੋਈ ਜੀ।
ਹੂੰ ਹੂੰ
ਠੀਕ ਹੈ ਜੀ। ਸਾਰੇ ਕੰਮਕਾਰ ਵਾਲੇ ਨੇ। ਅਸੀਂ ਚਾਹੁੰਦੇ ਹਾਂ ਜੇ ਲੋਕਾਂ ਨੇ ਸਾਨੂੰ ਚੁਣਿਆ ਸੀ, ਲੋਕਾਂ ਨੂੰ ਕੰਮ ਕਰਕੇ ਦਿਖਾਈ।
ਜੀ।
ਠੀਕ ਹੈ ਜੀ।
ਜੀ।
ਜਿਹੜਾ ਸਾਬਕਾ ਸਰਪੰਚ ਗੁਰਦੀਪ ਹੈ, ਉਹਨੇ ਪਿਛਲੇ ਸਾਲ ਪਿਛਲੇ ਪੰਜ ਸਾਲਾਂ ਕੁਝ ਨਹੀਂ ਕੀਤਾ, ਨਾ ਕੋਈ ਕੰਮ ਕੀਤਾ ਉਹਨੇ, ਬਸ ਆਹੀ ਕਿਸੇ ਨੂੰ ਲੜਾਤਾ, ਕਿਸੇ ਨੂੰ ਕੁਛ ਕਰਤਾ। ਹੁਣ ਵੀ ਉਹਦਾ ਇਹੀ ਕੰਮ ਹੈ ਜੀ।
ਹੂੰ
ਠੀਕ ਹੈ ਜੀ। ਦਵਾਈ ਉਹਨੇ ਦਿੱਤੀ ਹੈ, ਉਹਦੇ ਤ- ਖਿਲਾਫ ਦਰਖਾਸਤ ਵੀ ਸਾਡੇ ਕੋਲ ਸ- ਗਵਾਹ ਵੀ ਹੈ।
ਦਵਾਈ ਉਹਨੇ ਦਿੱਤੀ ਹੈ ਜੀ?
ਦਵਾਈ ਉਹਨੇ ਦਿੱਤੀ ਹੈ ਜੀ ਲਿਆ ਕੇ।
ਅੱਛਾ ਜੀ।
ਠੀਕ ਹੈ ਜੀ। ਉਹ ਭੋਲੇ ਭਾਲੇ ਲੋਕਾਂ ਨੂੰ ਮੰਗ ਲਾਂਦਾ, ਉਹ ਵੀ ਗਰੀਬ ਪਰਿਵਾਰ ਹੈ ਸੀ ਵੀ ਉਹ ਹਮਦਰਦੀ ਹੈ ਸਾਨੂੰ ਵੀ।
ਉਹਦਾ ਕੋਈ ਹੈਗਾ ਜੀ ਕੋਈ ਵੀਡੀਓ ਜਾਂ ਕੋਈ ਕੋਈ ਗਵਾਹ ਉਹਦਾ?
ਹੈਗਾ ਜੀ, ਹੈਗਾ ਗਵਾਹ ਹੈਗਾ ਜੀ, ਹੈਗਾ। ਠੀਕ ਹੈ ਜੀ। ਅਸੀਂ ਕਹਿੰਦੇ ਉਹ ਗੱਲ ਇਹ ਗਰੀਬ ਪਰਿਵਾਰ ਆ, ਸਾਨੂੰ ਵੀ ਹਮ- ਹਮਦਰਦੀ ਉਹਨਾਂ ਨਾਲ ਜੀ ਵੀ ਨੁਕਸਾਨ ਹੋਇਆ ਪਰ ਸਾਡਾ ਉਹ ਚ ਕੋਈ ਰੋਲ ਨਹੀਂ ਜੀ।
ਜੀ। ਹੂੰ
ਠੀਕ ਹੈ। ਉਹਨੇ ਉਹਦੇ ਪਿੱਛੇ ਲੱਗ ਕੇ ਦਵਾਈ ਪੀ ਲਈ ਜਾਂ ਉਹਨੇ ਕਿਵੇਂ ਕਰਿਆ ਉਹਨਾਂ ਨੂੰ ਪਤਾ ਹੈ।
ਹੂੰ
ਠੀਕ ਹੈ। ਸਾਡੀ ਤਾਂ ਇਹ ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਠੀਕ ਹੈ, ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜੀ।
ਠੀਕ ਹੈ। ਬਾਕੀ ਨਗਰ ਖੜਾ, ਇਹਨਾਂ ਤੋਂ ਪੁੱਛ ਲਿਓ ਜੇ ਜੇ ਅਸੀਂ ਕੋਈ ਗਲਤ ਕਹਿੰਦੇ ਹੋਈਏ।
ਕਿਸ ਤਰ੍ਹਾਂ ਦੇਖਦੇ ਹੋ ਕਰਮਜੀਤ ਜੀ, ਮਸਲਾ ਗੰਭੀਰ ਹੈ ਜੀ, ਪਿੰਡ ਦੇ ਹਾਲਾਤ ਖਰਾਬ ਹੋਏ ਪਏ ਨੇ, ਧੜੇਬਾਜ਼ੀ ਬਣੀ ਪਈ ਆ, ਨੁਕਸਾਨ ਹੋ ਸਕਦਾ ਜੀ ਵੱਡਾ, ਹਰ ਕੋਈ ਕਹਿ ਰਿਹਾ ਹੈ ਕਿ ਗਲਤ ਆ ਜੋ ਚੱਲ ਰਿਹਾ ਪਿੰਡ ਦੇ ਵਿੱਚ।
ਦੇਖੋ ਟਿਵਾਣਾ ਸਾਹਿਬ, ਇਹ ਹੋ ਤਾਂ ਰਿਹਾ ਗਲਤ ਜੀ। ਇਹ ਪਾਰਟੀ ਬਾਜੀ ਤੇ ਰੱਖੇ ਨਾ ਗੁਰਦੀਪ ਸਿੰਘ ਜੀ, ਬਹੁਤ ਨਜਾਇਜ਼ ਕਰਾ ਰਿਹਾ ਜੀ ਇਹ। ਜਿੱਦੇ ਮੁੰਡੇ ਨੇ ਆਪਣੀ ਦਵਾਈ ਪੀਤੀ ਨਹੀਂ ਪੀਤੀ, ਸਾਡੇ ਜੋ ਸਰਪੰਚ ਸਾਹਿਬ ਗਏ ਵੇ ਤੇ ਜੀ, ਇਹਨੇ ਸਰਪੰਚ ਸਾਹਿਬ ਦਾ ਲੜਕਾ ਜੀ, ਇਹਨੇ ਮੰਮੀ ਨੇ ਸਰਪੰਚ ਜੀ, ਇਹ ਭਾਰਸੋਂ ਗਿਆ ਹੋਇਆ ਤੀ ਜੀ। ਮੈਂ ਉੱਥੇ ਜਿੱਥੇ ਇਹਦਾ ਮਤਲਬ ਵੀ ਜਿਹੜੇ ਮੁੰਡੇ ਦੀ ਡੈਥ ਹੋਈ ਆ ਜੀ, ਉਹਦਾ ਬ੍ਰਦਰ ਮੇਰੇ ਕੋਲ ਲਵੇ ਸੁਰਜੀਤ ਸਿੰਘ ਪੰਚ ਦਾ ਮਕਾਨ ਬਣ ਰਿਹਾ ਜੀ, ਉਹਦੇ ਉੱਤੇ ਲੈਂਟਰ ਲਾ ਰਿਹਾ ਸੀ, ਮੈਂ ਉਹਦੇ ਨਾਲ ਗੱਲਾਂ ਕਰ ਰਿਹਾ ਸੀ ਜੀ।
ਹੂੰ
ਚਲੋ ਅਸੀਂ ਮੈਨੂੰ ਉੱਥੇ ਸੁਨੇਹਾ ਲੱਗਿਆ, ਘਰੋਂ ਫੋਨ ਗਿਆ, ਕਹਿੰਦੇ ਵੀ ਉੱਧਰ ਕੋਈ ਕੰਮ ਆ ਚਲੇ ਜਾਓ। ਮੈਂ ਚਲੇ ਗਿਆ ਉੱਥੇ ਜੀ। ਉੱਥੇ ਕਹਿੰਦੇ ਵੀ ਇਹਨੇ ਦਵਾਈ ਪੀ ਲਈ, ਵੀ ਕਹਿੰਦਾ ਮੈਂ ਦਵਾਈ ਪੀ ਲੂੰ ਜਾਂ ਪੀਤੀ ਹੈ, ਹੁਣ ਪਤਾ ਨਹੀਂ।
ਹੂੰ
ਚਲੋ ਅਸੀਂ ਉੱਥੋਂ ਚਲੇ ਗਏ। ਉੱਥੋਂ ਜਾ ਕੇ ਜੀ ਉਹਦਾ ਭਾਈ ਮਿਲਿਆ ਜੀ ਸਤਨਾਮ ਜੀ, ਮੈਂ ਉਹਨੂੰ ਦੱਸੀ ਸਾਰੀ ਗੱਲ। ਉਹਨੇ ਉਸ ਟਾਈਮ ਗਾਲਾਂ ਕੱਢੀਆਂ ਜੀ ਉਹਨੂੰ, ਕਹਿੰਦਾ ਪਾਗਲ ਆ ਜੀ, ਆਏ ਆ ਫਲਾਣਾ ਜੀ। ਬਾਅਦ ਦੇ ਵਿੱਚ ਉਹਨਾਂ ਨੇ ਗੱਡੀ 'ਚ ਪਾ ਕੇ ਗੁਰਦੀਪ ਦੀ ਗੱਡੀ ਗਈ ਆ, ਉਹ ਕਹਿੰਦਾ ਨਾ ਜੀ ਵੀ ਸੀਟੀ ਕੈਮਰੇ ਮੇਰੇ ਹੈ ਹੀ ਨਹੀਂ ਜੀ, ਕੱਢੇ ਜੀ, ਉਹਦੀ ਗੱਡੀ ਗਈ ਆ, ਉੱਥੇ ਬਿਠਾ ਕੇ ਉਹਦੇ ਡੈਡੀ ਨੂੰ ਔਰ ਭਾਈ ਨੂੰ ਲੈ ਕੇ ਗਿਆ ਜੀ ਉਹ।
ਹੂੰ
ਇਹ ਨਜਾਇਜ਼ ਹੀ ਆ ਜੀ ਇਹ, ਜਦ ਆਪ ਪਰਚੇ ਕਰਾਉਣੇ ਦੂਏ ਪਾਸੇ ਸਹੀ ਬਣਨਾ। ਕਿੰਨਾ ਕੁ ਸਮਾਜ ਕਿਸੇ ਵੀ ਆ ਜੀ ਉਹ ਪਿੱਛੇ ਕਿੰਨੇ ਕੁ ਉਹਨੇ ਕਪਲਾ ਕਰਤਾ ਲੋਕਾਂ ਦਾ ਜੀ, ਨਜਾਇਜ਼ ਕਬਜ਼ੇ ਕਰਾਉਂਦਾ ਜੀ। ਉੱਥੇ ਨਜਾਇਜ਼ ਕਬਜ਼ਾ ਕਰਾਇਆ ਜਿੱਥੇ ਪਹਿਲਾਂ ਆਏ ਤੇ ਜੀ, ਅੱਡੇ ਤੋਂ ਹੋਇਆ ਵਾ ਬੀਹੀ ਸਿੱਧੀ ਸੰਨਾ ਝਮਾਲੀ ਨੂੰ ਲੱਗਦੀ ਹੈ ਜੀ, ਉੱਥੇ ਨੇ ਪੈਸੇ ਦੇ ਕੇ ਉੱਥੇ ਨਜਾਇਜ਼ ਕਬਜ਼ਾ ਕਰਾਤਾ, ਬੀਹੀ ਅੱਧ ਵਿਚਾਲੇ ਰੋਕਤੀ ਜੀ। ਉਹ ਆਪ ਵੀ ਦੇਖੀ ਮੈਂ ਕੀ ਕੰਮ ਕਰੇ ਨੇ।
ਸਾਰਾ ਕੰਮ ਇਹ ਪਾਰਟੀਬਾਜ਼ੀ ਧੜੇਬਾਜ਼ੀ ਨੂੰ ਹੋ ਰਿਹਾ ਜੀ।
ਹਾਂ ਜੀ ਹਾਂ, ਇਹ ਜਿਹੜੇ ਇੱਕ ਕਿਸਾਨ ਯੂਨੀਅਨ ਵਾਲੇ ਸਾਡੇ, ਉਹ ਵੀ ਠਾਹ ਦੇਣੇ ਜਾ ਕੇ। ਇੱਕ ਭਾਦਸੋਂ ਦਾ ਜੀ ਨਿੰਮਾ ਜੀ, ਉਹ ਦੋ ਹਜ਼ਾਰ ਪਿੱਛੇ ਹਰੇਕ ਨਾਲ ਲੱਗ ਕੇ ਉਰੇ ਸਾਡੇ ਪਿੰਡ ਵੜ ਜਾਂਦਾ ਜੀ, ਉਹਦੇ ਵੀ ਨੱਥ ਪਾਈ ਜਾਵੇ ਜੀ।
ਹੂੰ
ਵੀ ਜਦੋਂ ਪਿੰਡ ਦੀ ਬਣੀ ਵੀ ਆ ਯੂਨੀਅਨ ਤਾਂ ਉਰੇ ਮਸਲਾ ਕਿਉਂ ਨਹੀਂ ਹੁੰਦਾ ਸਾਡੀ ਯੂਨੀਅਨ 'ਚ, ਉਹ ਕਿਉਂ ਆਉਂਦਾ ਜੀ?
ਸਾਡੀ ਪਿੰਡ ਦੀ ਮੁੰਡੇ ਜੋ- ਮ- ਨਵੀਂ ਜੋ ਆਪਣੀ ਯੂਨੀਅਨ ਬਣੀ ਹੋਈ ਯੂਥ ਦੀ ਜੀ, ਮੁੰਡਿਆਂ ਦੀ ਬਣਾਈ ਹੋਈ ਹੈ ਜੀ।
ਹਨਾ ਜੀ।
ਹੂੰ
ਦੇਖੋ ਜੀ, ਇਹਨਾਂ ਨੂੰ ਸਾਰਾ ਪਤਾ ਹੈ ਵੀ ਜਿਹੜਾ ਨਿੰਮ ਹੈ ਜੀ, ਅਸੀਂ ਤਾਂ ਪ- ਕਿਸਾਨ ਯੂਨੀਅਨ ਨੂੰ ਵੀ ਕਹਿੰਦੇ ਆ ਵੀ ਭਾਈ ਇਹਨਾਂ ਦੇ ਇਹਨਾਂ ਦਾ ਪੜਤਾਲ ਕੀਤੀ ਜਾਵੇ, ਇਹੋ ਜਿਹੇ ਬੰਦਿਆਂ ਦੀ ਤੁਹਾਡੇ ਨਾਮ ਬਦਨਾਮ ਕਰਦੇ ਨੇ।
ਹੂੰ
ਠੀਕ ਹੈ ਜੀ, ਹਰੇਕ ਕਿਤੇ ਜਾ ਕੇ ਲੈ ਕੇ ਦੋ ਚਾਰ ਹਜ਼ਾਰ ਰੁਪਏ ਜਾ ਕੇ ਧਰਨਾ ਠੋਕ ਦਿੰਦੇ ਨੇ, ਇਹਨਾਂ ਦੇ ਵੀ ਨੱਥ ਪਾਈ ਜਾਵੇ। ਠੀਕ ਹੈ ਜੀ, ਬਾਕੀ ਸਾਡਾ ਨਗਰ ਖੜਾ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜੀ ਤੁਸੀਂ।
ਟਿਵਾਣਾ ਸਾਹਿਬ, ਜਿੱਦੇ ਇਹ ਕਾਂਡ ਹੋਇਆ ਜੀ, ਸਾਡੇ ਨਗਰ ਖੇੜੇ ਉਰੇ ਚੌਲ ਕਰਦੇ ਨੇ ਜੀ, ਇੱਧਰ ਮਾਤਾ ਭੈਣਾਂ ਸਾਰੀਆਂ ਖੜੀਆਂ ਨੇ, ਪਤਾ ਕਰ ਲਓ।
ਹੂੰ ਜੀ।
ਉਸ ਟਾਈਮ ਮੈਂ ਅਸੀਂ ਉੱਥੇ ਤੇ ਜੀ, ਮੈਂ ਉੱਥੇ ਦੀ ਖੁਦ ਜੀ।
ਹੂੰ ਅੱਛਾ, ਭੰਡਾਰਾ ਹੁੰਦਾ ਸਾਂਝਾ ਚੌਲਾਂ ਦਾ ਵੀ।
ਹਾਂ ਜੀ ਹਾਂ, ਜਨਾਨੀਆਂ ਨੇ ਰਲ ਕੇ ਮਾਵਾਂ ਭੈਣਾਂ ਸਭ ਨੇ ਕਰਿਆ ਤੀ ਜੀ।
ਹੂੰ
ਉਹਦੇ ਵਿੱਚ ਮੇਰੀ ਜ਼ਿੰਮੇਵਾਰੀ ਤੇ ਵੀ ਚਲੋ ਸਮਾਨ ਸਾਡੇ ਨਾਲ ਹਲਵਾਈ ਨਾ ਕਰਾ ਦਿਓ। ਮੈਨੂੰ ਫੋਨ ਆਇਆ, ਤੁਸੀਂ ਉਹਨਾਂ ਤੋਂ ਪਤਾ ਕਰ ਸਕਦੇ ਹੋ ਵੀ ਉਸ ਟਾਈਮ ਸਵੇਰੇ ਸੱਤ ਵਜੇ ਤੋਂ ਅੱਠ ਵਜੇ ਤੋਂ ਲੈ ਕੇ ਮੈਂ ਨੌ ਸਾਢੇ ਨੌ ਵਜੇ ਤੱਕ ਉੱਥੇ ਤੀ ਜੀ।
ਹੂੰ
ਇਹਦਾ ਹੁਣ ਚੱਲਦਾ ਨਹੀਂ ਇਹਦੀਆਂ ਵੀ ਇਹਨੇ ਨੌ ਪਵਾਵਾਂ ਵੀ ਇਹ ਅੱਗੇ ਮੇਰੇ ਤੇ ਕੋਈ ਪੰਚਾਇਤੀ ਕਾਰਵਾਈ ਨਾ ਕਰਨ, ਮੇਰੇ ਤੋਂ ਹਿਸਾਬ ਕਿਤਾਬ ਨਾ ਲੈਣ। ਇਹ ਤਾਂ ਸਾਨੂੰ ਉਹ ਚੀਜ਼ 'ਚ ਫਸਾਉਣਾ ਚਾਹੁੰਦਾ ਜੀ। ਨਗਰ ਦਾ ਇੱਕ ਵੀ ਕਹਿ ਦੇਵੇ ਵੀ ਅਸੀਂ ਕਿਹਦੇ ਭਲੇ ਵਾਸਤੇ ਨਹੀਂ ਹੈਗੇ ਤੁਰਦੇ ਜੀ, ਜਾਂ ਕਿਸੇ ਨੇ ਸਾਨੂੰ ਸੁਨੇਹਾ ਲਾਇਆ ਅਸੀਂ ਨਹੀਂ ਤੁਰੇ ਜਾਂ ਅਸੀਂ ਗਲਤ ਕਰਿਆ ਜੀ, ਅਸੀਂ ਜਿਵੇਂ ਕਹੇਂਗੇ ਉਹ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਜੀ। ਹਾਂਜੀ
ਟਿਵਾਣਾ ਸਾਹਿਬ, ਇੱਕ ਤਾਂ ਜੀ ਮੈਂ ਇਹਦੇ ਤੇ ਆਰਟੀ ਪਾਈ ਤੀ ਜੀ, ਇਹਨੂੰ ਐ ਵੀ ਜਿਹੜੀ ਪੰਚਾਇਤ ਹੈ ਵੀ ਮੇਰੇ ਤੋਂ ਹਿਸਾਬ ਕਿਤਾਬ ਨਾ ਲਵੇ, ਇਹ ਇਹੀ ਕੰਮਾਂ 'ਚ ਉਲਝੇ ਰਹਿਣ, ਇਹ ਆਪਣੇ ਕੀਤੇ ਕਾਲੇ ਕੰਮਾਂ ਨੂੰ ਲੁਕਾਉਣ ਵਾਸਤੇ ਇਹ ਇੱਦਾਂ ਦੀਆਂ ਚਾਲਾਂ ਚੱਲ ਰਿਹਾ ਜੀ।
ਜੀ। ਹੂੰ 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 ਫਿਰ ਲੋਕ ਸਮਝ ਨਹੀਂ ਰਹੇ ਜੀ ਜਿਹੜੇ ਨਾਲ ਲੱਗਦੇ ਨੇ।
ਦੇਖੋ, ਜਿਹੜਾ ਕੱਲ ਧਰਨਾ ਲੱਗਿਆ ਉਹ ਚ ਪਿੰਡ ਦੇ ਕਿੰਨੇ ਕੁ ਲੋਕ ਸੀ ਜੀ?
ਹੂੰ
ਦੇਖੋ ਜੀ, ਤੁਸੀਂ ਵੀ ਕਵਰ ਕੀਤਾ ਜੀ, ਬਾਹਰੇ ਬਾਹਰੋਂ ਬੰਦੇ ਬੁਲਾਏ ਹੋਏ ਸੀ ਇਹਨਾਂ ਦੇ ਜੀ।
ਹੂੰ ਹੂੰ
ਪਿੰਡ ਲੋਕਾਂ ਨੂੰ ਸਾਰੀ ਸਮਝ ਹੈ ਜੀ, ਹੁਣ ਲੋਕ ਬਹੁਤ ਸਿਆਣੇ ਨੇ ਜੀ, ਤਾਂ ਹੀ ਪਿੱਛੇ ਨਹੀਂ ਲੱਗਦੇ ਜੀ।
ਹੂੰ ਹੂੰ
ਠੀਕ ਹੈ ਜੀ, ਇਹ ਗੱਲ ਆ। ਬਾਕੀ ਮਾਈਆਂ ਬੀਬੀਆਂ ਖੜੇ, ਭੈਣਾਂ ਖੜੇ, ਉਹਨਾਂ ਨੂੰ ਪੁੱਛਿਆ ਜਾਏ।
ਹਾਂ, ਆ ਕੀ ਨਾਮ ਹੈ ਜੀ ਆਪਣਾ?
ਗੁਰਸੇਵਕ ਸਿੰਘ ਜੀ।
ਸਰਪੰਚ ਮੰਮੀ ਨੇ ਤੁਹਾਡੇ?
ਹਾਂਜੀ।
ਹਾਂ, ਕੀ ਕਾਰਨ ਹੋਇਆ ਜੀ ਕਿ ਉਹਨਾਂ ਦੇ ਡੈਡੀ ਨੇ ਕਿਹਾ ਕਿ ਤੁਸੀਂ ਉਹਨਾਂ ਦੀ ਕਿਸੇ ਲੇਡੀਜ਼ ਨੂੰ ਕਿਹਾ ਵੀ ਤੁਹਾਡੇ ਮੁੰਡੇ ਨੇ ਦਵਾਈ ਪੀ ਲਈ, ਅਸੀਂ ਉਹਦੇ ਤੇ ਰਪਟ ਦਵਾਂਗੇ, ਉਹ ਧਮਕੀਆਂ ਦੇ ਰਿਹਾ, ਡਰਾ ਧਮਕਾ ਰਿਹਾ, ਕੀ ਸੀ ਜੀ ਸਾਰਾ ਮਸਲਾ?
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਮੈਂ ਤਾਂ ਜੀ ਪਾਸੋਂ ਗਿਆ ਹੋਇਆ ਸੀਗਾ ਜੀ, ਮੇਰੇ ਲਵੇ ਮੇਰੇ ਘਰ ਕੈਮਰੇ ਲੱਗੇ ਹੋਏ ਨੇ।
ਹੂੰ ਹੂੰ
ਜਦੋਂ ਮੇਰੇ ਘਰ ਜਮਾਂਦਾਰ ਨੇ ਆ ਕੇ ਸੁਨੇਹਾ ਲਾਇਆ ਜੀ ਇਹ ਚੀਜ਼ ਦਾ ਵੀ ਮੈਂ ਉਸ ਟਾਈਮ ਉਹ ਤੋਂ ਬਾਅਦ ਆਇਆ ਜੀ ਮੈਂ, ਤੇ ਫਿਰ ਉਸ ਤੋਂ ਬਾਅਦ ਮੈਂ ਉਹ ਕਰਿਆ ਜੀ, ਜ- ਜਾ ਕੇ ਮੇਰੇ ਪੰਚਾਇਤ ਮੈਂਬਰਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ।
ਹੂੰ ਹੂੰ
ਫਿਰ ਆਪਣੇ ਕਿਉਂਕਿ ਪਹਿਲਾਂ ਮੇਰੀ ਦਿੱਤੀ ਹੋਈ ਸੀ ਦਰਖਾਸਤ ਜੀ ਵੀ ਸਾਨੂੰ ਇਹ ਅ, ਗਲਤ ਬੋਲਦਾ, ਉੱਥੇ ਆ ਕੇ ਮਿਸਤਰੀਆਂ ਨੂੰ ਵੀ ਧਮਕੀ ਦਿੰਦਾ।
ਅੱਛਾ, ਹੂੰ
ਉਹ ਮੇਰੀ ਥਾਣੇ 'ਚ ਦਰਖਾਸਤ ਦਿੱਤੀ ਹੋਈ ਸੀ ਪੰਚਾਇਤ ਵੱਲੋਂ ਜੀ।
ਜੀ।
ਹੋਰ ਕੋਈ ਇੱਦਾਂ ਦਾ ਕੋਈ ਲੜਾਈ ਝਗੜਾ ਨਹੀਂ ਜੀ ਸਾਡਾ, ਕੋਈ ਹੋਰ ਨਹੀਂ ਸੀ ਮਸਲਾ ਜੀ।
ਹੂੰ ਪਰ ਉਹ ਕਹਿ ਰਹੇ ਨੇ, ਕਹਿੰਦੇ ਜੀ ਡਰਾਇਆ ਧਮਕਾਇਆ, ਉਹਦੀ ਬੇਇੱਜ਼ਤੀ ਕੀਤੀ ਜੀ ਤੋਂ ਉਹਨੇ ਪਰੇਸ਼ਾਨ ਹੋ ਕੇ ਦਵਾਈ ਪੀਤੀ, ਉਹਨਾਂ ਦਾ ਕਹਿਣਾ ਜੀ।
ਨਹੀਂ ਜੀ, ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ। ਜੇ ਮਤਲਬ ਅਸੀਂ ਧਮਕੀ ਦਿੰਦੇ ਜੀ, ਉਹ ਕੋਈ ਦਰਖਾਸਤ ਦਿੰਦੇ ਸਾਡੇ ਤੇ, ਕੋਈ ਇੱਦਾਂ ਦਾ ਕੋਈ ਰੌਲਾ ਨਹੀਂ ਹੈਗਾ ਜੀ।
ਹੂੰ ਹੂੰ
ਜੇ ਕੋਈ ਗ- ਰੌਲਾ ਹੁੰਦਾ ਕਿਸੇ ਹੋਰ ਨੂੰ ਪਤਾ ਲੱਗਦਾ ਜੀ ਵੀ ਅਸੀਂ ਕਿਸੇ ਨੂੰ ਧਮਕੀਆਂ ਦਿੱਤੀਆਂ ਨੇ, ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ ਜੀ।
ਹੂੰ
ਜਦ ਕਿ ਉਹ ਮਤਲਬ ਮੇਰੇ ਘਰ ਦੇ ਜਦ ਕਹਿੰਦੇ ਨੇ ਵੀ ਦਵਾਈ ਪੀਤੀ ਹੈ ਜੀ, ਉਸ ਤੋਂ ਬਾਅਦ ਵੀ ਪੰਜ ਸੱਤ ਗੇੜੇ ਮੇਰੇ ਘਰ ਦੇ ਮੂਹਰੇ ਦੀ ਮਾਰ ਕੇ ਗਿਆ ਜੀ ਉਹ।
ਅੱਛਾ।
ਸੀਸੀਟੀਵੀ ਕੈਮਰਿਆਂ ਦੇ ਵਿੱਚ ਆ ਰਿਹਾ ਜੀ ਉਹ।
ਹੂੰ
ਹਾਂਜੀ।
ਰਾਤ ਆਪ ਰਿਹਾ ਜੀ।
ਪਹਿਲਾਂ ਵੀ ਇੱਕ ਮਸਲਾ ਹੋਇਆ ਸੀ, ਉਹਨੇ ਆਪਣਾ ਮੋਬਾਈਲ ਟੋਬੇ 'ਚ ਸਿੱਟਤਾ ਸੀ।
ਹਾਂਜੀ, ਉਹ ਮੋਬਾਈਲ ਜਿਹੜਾ ਟੋਬੇ ਦੇ ਵਿੱਚ ਸਿੱਟਿਆ ਸੀਗਾ ਜੀ, ਉਹ ਕਾਰਨ ਕੀ ਸੀਗਾ ਜੀ, ਉਹਦੇ ਮੋਬਾਈਲ ਦੇ ਕਵਰ ਦੇ ਵਿੱਚ ਸਮਾਨ ਸੀਗਾ, ਨਸ਼ਾ ਸੀਗਾ ਜੀ।
ਅੱਛਾ ਜੀ।
ਅਹ ਤੇ ਉਹ ਜਦੋਂ ਪੁਲਿਸ ਵਾਲੇ ਅਹ ਉਹਨੂੰ ਕਹਿ ਰਹੇ ਸੀਗੇ ਵੀ ਮੋਬਾਈਲ ਦੇ, ਤਾਂ ਉਹਨੇ ਮੋਬਾਈਲ ਨਹੀਂ ਫੜਾਇਆ ਜੀ, ਉਹਨੇ ਟੋਬੇ ਦੇ ਵਿੱਚ ਸਿੱਟਤਾ ਜੀ।
ਹੂੰ ਸੋ ਗੰਭੀਰ ਮਸਲਾ ਜੀ ਪਿੰਡ ਦੇ। ਹਾਂਜੀ।
ਟਿਵਾਣਾ ਸਾਹਿਬ, ਇੱਕੋ ਕਹਿ ਰਹੇ ਨੇ ਵੀ ਇੱਕ ਪੰਚ ਨੇ ਉਹਨੂੰ ਆ ਕੇ ਛਡਾਇਆ, ਬਚਾਓ ਕਰਿਆ ਜੀ।
ਹੂੰ
ਉਹ ਪੰਚ ਸਾਹਿਬ ਸਾਡੇ ਨਾਲ ਨੇ ਜੀ, ਇਹਨਾਂ ਨੂੰ ਪੁੱਛ ਲਓ ਜੇ ਉਹਦੇ ਕੋਈ ਥੱਪੜ ਜਾਂ ਉਹਨੂੰ ਕੋਈ ਗਾਲ ਜਾਂ ਕੁਝ ਕਿਹਾ ਹੋਵੇ ਜੀ।
ਅੱਛਾ ਜੀ
ਇਹ ਮੌਜੂਦਾ ਪੰਚ ਵੀ ਨੇ, ਦੋ ਸਾਲ ਤੋਂ ਇਹ, ਅਮ, ਦੋ ਵਾਰੀ ਪੰਚ ਬਣ ਗਏ ਲਗਾਤਾਰ ਸਹਿਮਤੀ ਨਾਲ ਜੀ।
ਜੀ ਦੂਜੀ ਕੌਰਮ ਚ ਨੇ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਮਸਲੇ ਨੂੰ? ਉਹ ਕਹਿ ਰਹੇ ਨੇ ਪੰਚ ਸਾਹਿਬ ਨੇ ਛਡਾਇਆ, ਤੁਸੀਂ ਸੀ ਜੀ, ਕਿੱਦਾਂ ਸੀ ਕੋਈ ਗੱਲ?
ਉਹ ਦਵਾਈ ਪੀਣ ਤੋਂ ਜੀ ਦਸ ਦਿਨ ਪਹਿਲਾਂ ਦੀ ਗੱਲ ਆ।
ਅੱਛਾ ਜੀ।
ਉਹ ਜਦੋਂ ਇੱਥੇ ਇਹਨਾਂ ਨੇ ਕੰਮ ਸ਼ੁਰੂ ਕਰਿਆ ਤਾਂ ਉਹ ਆ ਗਿਆ ਉੱਤੇ, ਇਹਨਾਂ ਨੂੰ ਮੰਦਾ ਚੰਗਾ ਬੋਲਣ ਲੱਗ ਗਿਆ।
ਹੂੰ
ਜਦੋਂ ਲੜਾਈ ਦੀ ਮਤਲਬ ਸਥਿਤੀ ਬਣੀ, ਨ- ਨਰੇਗਾ ਵਾਲੀਆਂ ਲੱਗੀਆਂ ਹੋਈਆਂ ਤੀਆਂ, ਚੰਗਾ ਮੰਦਾ ਬੋਲਣ ਲੱਗ ਗਿਆ।
ਹੂੰ
ਮੈਨੂੰ ਇਹਨੇ ਫੋਨ ਕਰਿਆ ਸੇਵਕ ਨੇ, ਮੈਂ ਉਹਨੂੰ ਲੈ ਕੇ ਆਇਆ, ਉਹਦੀ ਮੰਮੀ ਤੇ ਮਾਸੀ, ਅਸੀਂ ਤਿੰਨੇ ਜਣੇ ਉਹਨੂੰ ਘਰ ਛੱਡ ਕੇ ਗਿਆ।
ਜੀ ਜੀ ਜੀ।
ਉਹ ਤੋਂ ਬਾਅਦ ਚ ਕੋਈ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੋਇਆ ਇਹਨਾਂ ਦਾ, ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ, ਕੋਈ ਇਹਨਾਂ ਨੇ ਪੁਲਿਸ ਰਿਪੋਰਟ ਨਹੀਂ ਕਰੀ ਕਿਸੇ ਤਰ੍ਹਾਂ ਦੀ।
ਹੂੰ ਹੂੰ ਹੂੰ
ਦਸ ਦਿਨਾਂ ਬਾਅਦ ਹੀ ਜਾ ਕੇ ਉੱਥੇ ਲੇਬਰ ਲੱਗੀ ਹੋਈ ਸੀ, ਲੇਬਰ ਦੇ ਲਵੇ ਜਾ ਕੇ ਉਹਨੇ ਦਵਾਈ ਪੀਤੀ ਹੈ, ਕੀ ਹੋਇਆ ਉਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ, ਕਿਉਂਕਿ ਮੈਂ ਉਸ ਦਿਨ ਉਰੇ ਹੈਗਾ ਨਹੀਂ ਸੀ।
ਜੀ ਜੀ।
ਹਾਂ।
ਸੋ ਬੀਬੀਆਂ ਵੀ ਖੜੀਆਂ ਨੇ, ਗੱਲ ਕਰਾਂਗੇ।
ਹਾਂ ਮਾਤਾ ਜੀ, ਕੀ ਨਾਮ ਹੈ ਜੀ?
ਰਣਜੀਤ ਕੌਰ ਵੀਰ ਜੀ।
ਕੀ ਹੋਇਆ ਜੀ, ਕਿੱਦਾਂ ਇਹ ਚੀਜ਼ ਨੂੰ ਦੇਖ ਰਹੇ ਹੋ? ਕਿਉਂਕਿ ਬਹੁਤ ਜ਼ਿਆਦਾ ਪਿੰਡ ਦੇ ਹਾਲਾਤ, ਕੋਈ ਵੱਡਾ ਵੀ ਨੁਕਸਾਨ ਹੋ ਸਕਦਾ, ਧੜੇ ਬਣ ਰਹੇ।
ਹੋ ਸਕਦਾ ਵੀਰ ਜੀ। ਅਸੀਂ ਤਾਂ ਨਾ ਉਦਾਂ ਹੀ ਖੇੜੇ ਦੇ ਚੌਲ ਕੱਢਦੇ ਸੀ। ਮੈਂ ਚਾਚਾ ਜੀ ਨੂੰ ਫੋਨ ਕੀਤਾ ਵੀ ਚਾਚਾ ਜੀ ਵੀ ਤੂੰ ਵੀ ਅਸੀਂ ਜਨਾਨੀਆਂ ਜਨਾਨੀਆਂ ਵੀ ਬੰਦਾ ਨਹੀਂ ਸਾਡੇ ਕੋਲ ਕੋਈ ਹੈਗਾ, ਵੀ ਤੂੰ ਆ ਜਾ। ਇਹ ਮੈਂ ਇਹਨੂੰ ਛੇ ਵਜੇ ਫੋਨ ਕੀਤਾ, ਇਹ ਮੈਨੂੰ ਕਹਿੰਦਾ ਭਾਈ ਮੈਂ ਕੱਖ ਵੱਢ ਕੇ ਆਇਆ। ਇਹ ਸੱਤ ਵਜੇ ਮੇਰੇ ਕੋਲ ਆ ਗਿਆ। ਸੱਤ ਵਜੇ ਆ ਕੇ ਤੇ ਇੱਕ ਆ ਮੁੰਡਾ ਸੀ, ਇਹ ਦੋਏ ਜਾਣੇ ਕੜਾਹੇ ਲਿਆਏ ਤੇ ਫਿਰ ਇਹਨਾਂ ਨੇ ਮਾਂਜੇ, ਫਿਰ ਅਸੀਂ ਚੌਲਾਂ ਦੀ ਤਿਆਰੀ ਕੀਤੀ, ਹਲਵਾਈ ਆ ਗਿਆ ਤੇ ਇੰਨੇ ਚਾਚਾ ਜੀ ਨੂੰ ਫੋਨ ਆ ਗਿਆ, ਕਹਿੰਦੇ ਵੀ ਤੈਨੂੰ ਉੱਥੇ ਪੰਚਾਇਤੀ ਥਾਂ 'ਚ ਜਿਹੜੇ ਵੀ ਥਾਂ ਬਣਦਾ ਵੀ ਤੈਨੂੰ ਉੱਥੇ ਬੁਲਾਇਆ ਜਾਂਦਾ। ਮੈਨੂੰ ਚਾਚਾ ਕਹਿੰਦਾ ਭਾਈ ਮੈਂ ਦਸ ਕੁ ਮਿੰਟਾਂ ਤੱਕ ਆਇਆ। ਤੇ ਜਦ ਮੈਂ ਦਸ ਮਿੰਟਾਂ ਤੱਕ ਚਾਚੇ ਨੂੰ ਫੋਨ ਕੀਤਾ, ਚਾਚਾ ਕਹਿੰਦਾ ਭਾਈ ਐਂ ਕਰਕੇ ਕਹਿੰਦਾ ਐਂ ਕਹਿੰਦੇ ਨੇ ਵੀ ਮਿੱਠੂ ਨੇ ਸਪਰੇਅ ਸਪਰੂ ਪੀ ਲਈ, ਕਹਿੰਦਾ ਵੀ ਹੋਰ ਕੋਈ ਪੰਚ ਨਹੀਂ ਉਰੇ, ਕੋਈ ਸਰਪੰਚ ਨਹੀਂ, ਵੀ ਮੈਂ ਹੀ ਆ ਇਕੱਲਾ। ਤੇ ਇਹ ਚੱਲ ਉੱਥੇ ਉ- ਉਲਝ ਗਿਆ, ਉਹਨਾਂ ਨੂੰ ਦੂਜਿਆਂ ਨੂੰ ਫੋਨ ਫਾਨ ਕਰਨ ਲੱਗ ਗਿਆ। ਚੱਲ ਫਿਰ ਅਸੀਂ ਆਪੇ ਸਾਰਾ ਕੰਮ ਸੰਭਾਲਿਆ, ਇੱਕ ਇਹਦੇ ਬੇਟਾ ਆ ਗਿਆ, ਇੱਕ ਇਹ ਮੁੰਡਾ ਤੀ, ਫਿਰ ਅਸੀਂ ਸਾਰਾ ਆਪੇ ਕੀਤਾ ਦਿਨੇ ਸਾਰਾ ਕੰਮ। ਤੇ ਇਹ ਆਪਦਾ ਉਧਰ ਹੋਇਆ ਪਿਆ। ਇਹ ਇਹ ਤਾਂ ਵੀਰ ਜੀ ਮੈਂ ਤੁਹਾਨੂੰ ਦੱਸਦੀ ਆ, ਜਦ ਮੇਰਾ ਸਹੁਰਾ ਸਰਪੰਚ ਸੀ ਜਦ ਦਾ ਹੀ ਇਹ ਥਾਂ ਹੈ, ਤੀਹ ਪੈਂਤੀ ਸਾਲ, ਅਠਾਈ ਸਾਲ, ਤੀਹ ਤਾਂ ਮੈਨੂੰ ਹੋ ਗਏ ਵਿਆਹੀ ਨੂੰ, ਮੈਂ ਉਦੋਂ ਦਾ ਵੀ ਦੇਖਦੀ ਆ। ਜਦੋਂ ਉਹ ਸਰਪੰਚ ਬਣਿਆ ਉਦੋਂ ਭਜਾਇਆ ਇੱਥੋਂ ਜਮਾਂਦਾਰ ਹੈ, ਉਦੋਂ ਉਹਨੇ ਜਮਾਂਦਾਰ ਭਜਾਇਆ, ਉਹਦੀ ਤਨਖਾਹ ਤਨਖੂਹ ਨਹੀਂ ਦਿੱਤੀ ਹੈਗੀ।
ਹੂੰ
ਤੇ ਉਦੋਂ ਬਾਅਦ ਚ ਫਿਰ ਪਿੰਡ ਦੀ ਸਫਾਈ ਹੋਣੋਂ ਹਟ ਗਈ, ਗੰਦ ਪੈਣ ਲੱਗ ਗਿਆ। ਫਿਰ ਚੱਲ ਹੁਣ ਇਹਨਾਂ ਨੇ ਲਿਆਂਦਾ, ਲਿਆ ਕੇ ਉੱਥੇ ਬਿਠਾਤਾ। ਹੁਣ ਲੋਕ ਇਤਰਾਜ਼ ਕਰਨ ਲੱਗ ਗਏ ਕਿ ਧਰਮਸ਼ਾਲਾ ਚ ਉਠਾਓ, ਫਿਰ ਉਹਨਾਂ ਨੂੰ ਕਿਤੇ ਤਾਂ ਜਗ੍ਹਾ ਬਣਾ ਕੇ ਦੇਣੀ ਵੀ ਹੈ ਨਾ, ਹੈਨਾ। ਉਹ ਵੀ ਇਹੋ ਜਿਹੇ ਨਹੀਂ ਹੈਗੇ ਜਿਹੜਿਆਂ ਦਾ ਵੀ ਮੁੰਡਾ ਮੁੱਕਿਆ, ਉਹ ਵੀ ਬਹੁਤ ਨਰਮ ਗਰੀਬ ਆਪਦਾ ਕੰਮ ਕਰਕੇ ਖਾਣ ਵਾਲੇ ਨੇ। ਉਹ ਤਾਂ ਫਿਰ ਉਹਨੂੰ ਬੋਤਲ ਦੇ ਲਾਲਚ ਲੋਕਾਂ ਨੇ ਉਹਨੂੰ ਚੱਕ ਦੇ ਕੇ ਉਹ ਕੀਤਾ ਨਾ ਵੀ ਤੈਨੂੰ ਸ਼ਰਾਬ ਦੇਵਾਂਗੇ, ਤੂੰ ਆਹ ਕੰਮ ਕਰ ਲੈ, ਆਹ ਕਰ ਲੈ। ਉਹਦਾ ਵੱਡਾ ਭਾਈ ਹੈ ਬਹੁਤ ਸਾਊ ਆ, ਉਹਦਾ ਬਾਪ ਬਹੁਤ ਸਾਊ ਆ, ਉਹਨਾਂ ਵਰਗਾ ਤਾਂ ਕੋਈ ਪਰਿਵਾਰ ਹੀ ਨਹੀਂ ਹੈਗਾ ਜਿਨ੍ਹਾਂ ਦਾ ਉਹ ਮੁੰਡਾ ਹੈ।
ਸੋ ਗੰਭੀਰ ਮਸਲਾ ਹੈ ਜੀ, ਦੋਨੇ ਪੱਖ ਜਾਣੇ ਨੇ। ਤੁਹਾਨੂੰ ਇਹਦੇ ਵਿੱਚ ਕੀ ਦਿਖ ਰਿਹਾ ਹੈ, ਕਿੱਦਾਂ ਲੱਗ ਰਿਹਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਫਿਲਹਾਲ ਪ੍ਰਸ਼ਾਸਨ ਆਪਣੀ ਜਾਂਚ ਕਰ ਰਿਹਾ ਹੈ। ਦੂਜੀ ਧਿਰ ਵੱਲੋਂ ਅੱਜ ਫੇਰ ਧਰਨਾ ਲਾਉਣ ਦਾ ਐਲਾਨ ਆ ਜਿਹੜਾ ਕੀਤਾ ਗਿਆ ਹੈ। ਅੱਗੇ ਕੀ ਹੁੰਦਾ ਇਹ ਸਮਾਂ ਦੱਸੂਗਾ। ਧੰਨਵਾਦ। ਇੱਕ ਹੋਰ ਕਰ। ਸੋ ਸਤਿ ਸ਼੍ਰੀ ਅਕਾਲ ਜੀ, ਇਸ ਸਮੇਂ ਅਸੀਂ ਜਿੰਦਲਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੜਾਈ ਝਗੜਾ ਹੋਇਆ, ਉਸ ਮੁੰਡੇ ਨੇ ਜ਼ਹਿਰੀਲੀ ਕੋਈ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਉਹ ਸਾਰੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਉਹ ਕਮਰਾ ਹੈ ਜਿਹੜੇ ਕਮਰੇ ਨੂੰ ਪੰਚਾਇਤ ਬਣਾ ਰਹੀ ਸੀ ਜਮਾਂਦਾਰ ਦੇ ਵਾਸਤੇ। ਕਹਿੰਦੇ ਪਹਿਲਾਂ ਵੀ ਇਹ ਕਮਰਾ ਬਣਿਆ ਵਾ ਸੀ, ਢਹਿ ਗਿਆ ਸੀ, ਦੁਬਾਰਾ ਇਹਦੀ ਮੁਰੰਮਤ ਕਰਕੇ ਇਸ ਦੇ ਉੱਤੇ ਸੱਤ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ। ਸੋ ਇਹ ਹੈ ਜਿਹੜੀ ਪੀਰਾਂ ਦੀ ਜਗ੍ਹਾ ਹੈ ਜਿਹੜੀ ਬਣੀ ਵੀ ਆ ਪਿੰਡ ਦੇ ਵਿੱਚ। ਸੋ ਇਸ ਜਗ੍ਹਾ ਤੇ ਕਿਹਾ ਜਾ ਰਿਹਾ ਹੈ ਕਿ ਉਹ ਮੁੰਡਾ ਹੈਂਡੀਕੈਪਟ ਜਿਹੜਾ ਉਹ ਸੇਵਾ ਕਰਦਾ ਸੀ। ਸੋ ਉਸਨੇ ਕਿਹਾ ਕਿ ਇੱਥੇ ਤੁਸੀਂ ਜਗ੍ਹਾ ਨਾ ਬਣਾਓ, ਮੈਂ ਇੱਥੇ ਸੇਵਾ ਕਰਦਾ ਹਾਂ, ਇੱਥੇ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਹੈ, ਜੋ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ। ਸੋ ਇਹ ਸਾਰਾ ਮਸਲਾ ਇਹ ਤੁਸੀਂ ਦੇਖੋ, ਇਹ ਉਹ ਜਗ੍ਹਾ ਹੈ ਜਿਹੜੀ ਬਣਾਈ ਜਾ ਰਹੀ ਸੀ।
ਪੰਚਾਇਤ ਵੱਲੋਂ। ਸੋ ਉਹ ਸਾਹਮਣੇ ਪੀਰ ਬਾਬੇ ਦੀ ਜਗ੍ਹਾ ਏ ਜਿੱਥੇ ਉਹ ਨੌਜਵਾਨ ਸੇਵਾ ਕਰਦਾ ਸੀ, ਜਿਸ ਵੱਲੋਂ ਕਿਹਾ ਗਿਆ ਕਿ ਤੁਸੀਂ ਇੱਥੇ ਇਹ ਜਗ੍ਹਾ ਨਾ ਬਣਾਓ। ਸੋ ਇਹ ਜਗ੍ਹਾ ਤੇ ਸਾਰਾ ਮਸਲਾ ਹੋਇਆ ਜੀ। ਇਹ ਉਹ ਜਗ੍ਹਾ ਏ ਸਾਈਡ ਤੇ, ਤੇ ਇੱਥੇ ਪੰਚਾਇਤ ਵੱਲੋਂ ਕੰਮ ਸੀ ਜਿਹੜਾ ਚੱਲ ਰਿਹਾ ਸੀ। ਸੋ ਪੰਚਾਇਤ ਦਾ ਕੀ ਪੱਖ ਆ, ਪੰਚਾਇਤ ਕੀ ਕਹਿੰਦੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਰਾਤ ਧਰਨਾ ਹੈ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ ਸੀ ਰਾਤ ਦੇ ਲਈ। ਸੋ ਅੱਜ ਕਿਹਾ ਜਾ ਰਿਹਾ ਹੈ ਕਿ ਨੌਂ ਵਜੇ ਧਰਨਾ ਫੇਰ ਭਾਦਸੋਂ ਦੇ ਮੇਨ ਚੌਂਕ ਵਿੱਚ ਲੱਗੂਗਾ। ਸੋ ਇਹ ਉਹ ਜਗ੍ਹਾ ਹੈ ਜੋ ਪੰਚਾਇਤ ਬਣਾ ਰਹੀ ਸੀ।